ਜਾਂ ਆਮ ਹੀ ਕਹਿੰਦੇ ਹੁੰਦੇ ਆਪਾਂ ਆਟਾ ਦਾਲ ਤੇ ਜਾਣੀ ਕਿ ਆਪਣਾ ਰੋਟੀ ਕੱਪੜਾ ਔਰ ਮਕਾਨ। ਰੋਟੀ ਕੱਪੜਾ ਔਰ ਮਕਾਨ ਦੀਆਂ ਗੱਲਾਂ ਜਿਹੜੀਆਂ ਕਰਨ ਵਾਲੀਆਂ ਸਰਕਾਰਾਂ 'ਚ ਉਹ ਪੰਜਾਬ ਦੀ ਸਰਕਾਰ ਹੈ। ਅੱਜ ਤੁਸੀਂ ਪੰਜਾਬ ਦੀ ਸਰਕਾਰ ਦੇ ਹਾਲਾਤ ਦੇਖੋ ਵੀ ਪਿਛਲੀਆਂ ਸਰਕਾਰਾਂ ਨੂੰ ਇਹ ਕਹਿੰਦੇ ਸੀ ਇਹ ਚੋਰ ਹੈ, ਉਹ ਹੈ। ਉਹਨਾਂ ਦੇ ਰਾਜ ਦੇ ਵਿੱਚ, ਚੋਰਾਂ ਦੇ ਰਾਜ ਦੇ ਵਿੱਚ ਤਾਂ ਪੰਜਾਹ ਰੁਪਏ ਬਰੇਤੀ ਸੀਗੀ ਕੁਇੰਟਲ। ਅੱਜ ਇਹਨਾਂ ਚੰਗਿਆਂ ਦੇ ਤੇ ਬਹੁਤ ਹੀ ਸੂਝਵਾਨ ਲੋਕਾਂ ਦੇ ਰਾਜ ਦੇ ਵਿੱਚ ਡੇਢ ਸੌ ਰੁਪਏ ਕਿਲੋ ਹੈ, ਕੁਇੰਟਲ ਹੈ ਬਰੇਤੀ। ਅਤੇ ਤੁਸੀਂ ਦੇਖੋ ਵੀ ਮਕਾਨ ਕਿਵੇਂ ਬਣਾ ਲੂਗਾ ਗਰੀਬ, ਕੱਪੜਾ ਕਿੱਥੋਂ ਪਾ ਲੂਗਾ? ਤਿੰਨ ਸਾਢੇ ਤਿੰਨ ਸੌ ਰੁਪਇਆ ਦਿਹਾੜੀ ਹੈ। ਅੱਛਾ, ਰੋਟੀ ਕੱਪੜਾ ਔਰ ਮਕਾਨ, ਇਹ ਰੋਟੀ ਦੀਆਂ ਗੱਲਾਂ ਕਰਦੇ ਆ ਵੀ ਅਸੀਂ ਮੁਫਤ ਅਨਾਜ ਦਿੰਦੇ ਹਾਂ। ਤੁਸੀਂ ਮੁਫਤ ਅਨਾਜ ਦੀ ਗੱਲ ਦੇਖ ਲਓ ਵੀ ਪੂਰੇ ਹਿੰਦੁਸਤਾਨ ਦੀ ਇੱਕ ਕਰੋੜ ਤੇ ਚਾਲੀ ਲੱਖ ਆਬਾਦੀ ਹੈ। ਇੱਕ ਸੌ ਤੇ ਚਾਲੀ ਕਰੋੜ ਦੀ ਆਬਾਦੀ ਦੇ ਵਿੱਚ ਇਕਿਆਸੀ ਕਰੋੜ ਲੋਕਾਂ ਨੂੰ ਇਹ ਜੋ ਸੈਂਟਰ ਦੀ ਗੌਰਮੈਂਟ ਆ, ਉਹਨੇ ਕੱਲ੍ਹ ਹੀ ਇਹਨਾਂ ਦੇ ਮੰਤਰੀ ਨੇ ਇੱਕ ਬਿਆਨ ਆਇਆ ਅਖਬਾਰ ਦੇ ਵਿੱਚ ਵੀ ਅਸੀਂ ਇਕਿਆਸੀ ਕਰੋੜ ਲੋਕਾਂ ਨੂੰ ਮੁਫਤ ਰਾਸ਼ਨ ਦੇਵਾਂਗੇ। ਮੁਫਤ ਰਾਸ਼ਨ ਦੇ ਉੱਤੇ, ਰਾਸ਼ਨ ਦੇਣ ਦੇ ਉੱਤੇ ਬਾਰਾਂ ਲੱਖ ਕਰੋੜ ਰੁਪਏ ਦਾ ਖਜ਼ਾਨੇ ਦੇ ਉੱਤੇ ਬੋਝ ਪੈਣਾ। ਉਹ ਦਿੱਤਾ ਜਾਣਾ ਇਕਿਆਸੀ ਲੱਖ ਕਰੋੜ ਲੋਕਾਂ ਨੂੰ ਅਤੇ ਪੰਜ ਕਿਲੋ ਅਨਾਜ ਦਿੱਤਾ ਜਾਣਾ ਪ੍ਰਤੀ ਬੰਦਾ, ਪ੍ਰਤੀ ਜਾਣੀ ਕਿ ਵਿਅਕਤੀ, ਪ੍ਰਤੀ ਜੀ ਪ੍ਰਤੀ ਜੀ ਦੇ ਹਿਸਾਬ ਨਾਲ ਇੱਕ ਪੰਜ ਕਿਲੋ ਆਟਾ ਦਿੱਤਾ ਜਾਊਗਾ ਜਾਂ ਕਣਕ ਦਿੱਤੀ ਜਾਊਗੀ। ਉਹ ਤੁਸੀਂ ਰੋਜ਼ ਦੀ ਦੇਖੋ ਵੀ ਜੇ ਇੱਕ ਆਦਮੀ ਤਿੰਨ ਟਾਈਮ ਰੋਟੀ ਖਾਂਦਾ ਅਤੇ ਉਹ ਸਿਰਫ ਹੀ ਪੰਜਾਹ ਗ੍ਰਾਮ ਬਣਦੀ ਹੈ। ਵੀ ਪੰਜਾਹ ਗ੍ਰਾਮ ਨਾਲ ਤਾਂ ਇੱਕ ਫੁਲਕਾ ਵੀ ਨਹੀਂ ਬਣਦਾ, ਪੰਜਾਹ ਗ੍ਰਾਮ ਦੇ ਨਾਲ ਸਾਡਾ ਇੱਕ ਆਮ ਬੰਦਾ ਰੱਜ ਜਾਂਦਾ। ਪਰ ਦੇਖੋ ਤੁਸੀਂ ਵੀ ਸਾਡੇ ਖਜ਼ਾਨੇ ਦੇ ਉੱਤੇ ਬਾਰਾਂ ਲੱਖ ਕਰੋੜ ਰੁਪਏ ਦਾ ਬੋਝ ਪਾ ਕੇ ਸਾਡੇ ਇਕਿਆਸੀ ਲੋਕ ਇਕਿਆਸੀ ਕਰੋੜ ਲੋਕਾਂ ਨੂੰ ਇੱਕ ਉਹਨਾਂ ਦੇ ਮੂੰਹ ਦੇ ਵਿੱਚ ਜਾਣੀ ਕਿ ਊਂ ਹੀ ਜਿਵੇਂ ਆਪਾਂ ਕਹਿੰਦੇ ਹਾਂ ਮੂੰਹ ਚੋਪੜਨ ਵਾਲੀ ਗੱਲ ਹੈ ਵੀ। ਅਤੇ ਯਾਰ ਤੁਸੀਂ ਆਪ ਅਰਬਾਂ ਖਰਬਾਂ ਰੁਪਈਆ ਲੁੱਟੀ ਜਾਂਦੇ ਹੋ, ਸਾਨੂੰ ਦਿੱਤੇ ਸਿਰਫ ਪੰਜ ਕਿੱਲੋ ਦਾਣੇ, ਉਹ ਵੀ ਪ੍ਰਤੀ ਮਹੀਨਾ ਇੱਕ ਜਣੇ ਨੂੰ, ਅਤੇ ਤੁਸੀਂ ਸਾਰਾ ਹਿੰਦੁਸਤਾਨ ਲੁੱਟ ਕੇ ਖਾ ਗਏ। ਵੇਖੋ ਤੁਸੀਂ ਸਾਨੂੰ ਕਿੱਧਰ ਨੂੰ, ਰੁਜ਼ਗਾਰ ਸਾਡੇ ਕੋਲੇ ਨਹੀਂ। ਅੱਛਾ, ਬੇਰੁਜ਼ਗਾਰੀ ਨੂੰ ਇਹ ਬੜਾਵਾ ਦਿੰਦੀਆਂ ਚੀਜ਼ਾਂ ਜਿਹੜੀਆਂ ਤੁਸੀਂ ਸਾਨੂੰ ਮੁਫਤ ਦੇ ਰਹੇ ਹੋ, ਅਨਪੜ੍ਹਤਾ ਨੂੰ ਬੜਾਵਾ ਦਿੰਦੀਆਂ। ਅਨਪੜ੍ਹਤਾ ਪੈਦਾ ਹੁੰਦੀ ਹੈ ਅਤੇ ਬੇਰੁਜ਼ਗਾਰੀ ਵੱਧਦੀ ਹੈ। ਮਿਹਨਤਕਸ਼ ਲੋਕ ਆ ਜਿਹੜੇ ਉਹ ਕੰਮ ਛੱਡ ਕੇ ਸਿਰਫ ਉਹਨਾਂ ਦੇ ਪੰਜ ਕਿੱਲੋ ਆਟੇ ਬੰਨੀ ਝਾਕੀ ਜਾਂਦੇ ਆ। ਸਾਡੇ ਮਿਹਨਤਕਸ਼ ਲੋਕਾਂ ਨੂੰ ਇਹਨਾਂ ਨੇ ਜਾਣੀ ਕਿ ਇੱਕ ਊਂ ਹੀ ਬਣਾ ਤਾ ਵੀ ਰਹਿਮੋ ਕਰਮ 'ਤੇ ਰਹਿਣ ਦੀ ਸਾਨੂੰ ਜਿਉਣ ਜਿਉਣ ਲਾ ਤਾ ਇਹਨਾਂ ਨੇ। ਅਸੀਂ ਕਹਿੰਦੇ ਹਾਂ ਵੀ ਯਾਰ ਤੁਸੀਂ ਇਹਨਾਂ ਨੂੰ ਇਕਿਆਸੀ ਲੱਖ ਇਕਿਆਸੀ ਕਰੋੜ ਲੋਕਾਂ ਨੂੰ ਬਾਰਾਂ ਲੱਖ ਕਰੋੜ ਰੁਪਏ ਦਾ ਜੋ ਤੁਸੀਂ ਉਹਨਾਂ ਦਾ ਉਹਨਾਂ ਨੂੰ ਆਟਾ ਦੇਣਾ ਜਾਂ ਕਣਕ ਦੇਣੀ ਹੈ, ਉਹਦੀ ਕੋਈ ਤਾਂ ਇੱਕ ਸੂਬੇ ਦੇ ਵਿੱਚ ਕੋਈ ਦੋ ਚਾਰ ਫੈਕਟਰੀਆਂ ਤਾਂ ਲੱਗ ਸਕਦੀਆਂ ਨਾ ਬਾਰਾਂ ਲੱਖ ਕਰੋੜ ਰੁਪਏ ਨਾਲ। ਉਹਦੇ ਨਾਲ ਕੋਈ ਹਜ਼ਾਰਾਂ ਬੰਦਾ ਬੇਰੁਜ਼ਗਾਰੀ ਤੋਂ ਸੰਭ ਸਕਦਾ, ਉਹਨਾਂ ਨੂੰ ਰੁਜ਼ਗਾਰ ਮਿਲ ਸਕਦਾ। ਯਾਰ ਸਾਨੂੰ ਤੁਸੀਂ ਰੁਜ਼ਗਾਰ ਦੇ ਦਿਓ, ਆ ਸਾਨੂੰ ਤੁਸੀਂ ਰੁਜ਼ਗਾਰ ਦਿਓ। ਅਤੇ ਪਹਿਲਾਂ ਵਾਲੇ ਜਿਹੜੇ ਬਜ਼ੁਰਗ ਸੀਗੇ, ਪਹਿਲਾਂ ਵਾਲੇ ਬਜ਼ੁਰਗਾਂ ਦੇ ਛੇ ਤੋਂ ਲੈ ਕੇ ਬਾਰਾਂ ਬਾਰਾਂ ਬੱਚੇ ਹੁੰਦੇ ਸੀ ਅਤੇ ਉਹਨਾਂ ਨੇ ਕਿਵੇਂ ਪਾਲੇ? ਕਿਹੜੀਆਂ ਸਰਕਾਰਾਂ ਸਾਨੂੰ ਆਟਾ ਦਾਲ ਦਿੰਦੀਆਂ ਸੀ? ਸਾਨੂੰ ਇਹਨਾਂ ਨੇ ਬੁਜ਼ਦਿਲ, ਬੇਰੁਜ਼ਗਾਰ ਅਤੇ ਆਲਸੀ ਬਣਾ ਤਾ। ਅਤੇ ਤੁਸੀਂ ਦੇਖੋ ਵੀ ਸਾਡਾ ਜਿਹੜਾ ਇਹ ਆਪਣਾ ਪੰਜਾਬ ਸੂਬਾ ਹੀ ਹੈ, ਇਹਦੇ ਵਿੱਚ ਤਾਂ ਇੱਕ ਯਾਰ ਯੋਧੇ ਪੈਦਾ ਹੁੰਦੇ ਸੀਗੇ ਅਤੇ ਸਾਨੂੰ ਤੁਸੀਂ ਬਣਾ ਤਾ ਭਿਖਾਰੀ। ਅਸੀਂ ਭਿਖਾਰੀਆਂ ਵਾਂਗੂ ਲਾਈਨਾਂ ਦੇ ਵਿੱਚ ਖੜ੍ਹੇ ਹਾਂ ਵੀ ਰਾਸ਼ਨ ਡਿਪੂਆਂ ਦੇ ਮੂਹਰੇ।